ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਵੋਗੇ? ਤੇ ਅੱਜ ਅਸੀਂ ਸਮਾਣੇ ਸੀਗੇ ਫੇਰ ਦੁਬਾਰ ਤੋਂ, ਤੇ ਅੱਜ ਤੁਹਾਨੂੰ ਦੱਸ ਦਿਆਂਗੇ, ਆਪਣੇ ਬਾਬਾ ਜੀ ਨੇਗੇ ਤੇ ਬੜੇ ਵਧੀਆ ਨੇਗੇ ਬਾਬਾ ਜੀ ਆਪਣੇ। ਉਹਨਾਂ ਨੇ ਨਾ ਕੰਮ ਖੋਲ੍ਹਿਆ ਹੈਗਾ ਠੰਡਿਆਂ ਦਾ। ਆਹ ਠੰਡਿਆਂ ਦੀ ਰੇਹੜੀ ਲਾਈ ਹੈਗੀ, ਆਹ ਲਾਇਆ ਹੈਗਾ ਟੈਂਪੂ। ਪਰਮਵੀਰ ਫਰੈਸ਼ ਸੋਡਾ ਨਾਮ ਹੈਗਾ। ਇਹਨਾਂ ਦੀ ਲੋਕੇਸ਼ਨ ਕਿੱਥੇ ਆ, ਤੁਹਾਨੂੰ ਦੱਸ ਦਿਆਂਗੇ। ਸਮਾਣੇ ਤੋਂ ਭਵਾਨੀਗੜ੍ਹ ਰੋਡ ਦੇ ਉੱਤੇ ਇਹਨਾਂ ਦੀ ਲੋਕੇਸ਼ਨ ਹੈ। ਸਮਾਣੇ ਤੋਂ ਭਵਾਨੀਗੜ੍ਹ ਰੋਡ ਦੇ ਉੱਤੇ ਪੰਜ ਪੀਰਾਂ ਦੇ ਲਾਗੇ, ਤਾਜ ਪੈਲਸ ਦੇ ਲਾਗੇ, ਤੇ ਉੱਥੇ ਹੈਗਾ। ਆਹ ਛੋਟਾ ਵੀਰ ਹੈਗਾ ਆਪਣਾ, ਇਹ ਵੀ ਬਹੁਤ ਵਧੀਆ ਉਹ ਕਰਦਾ। ਤੇ ਬਾਕੀ ਆਹ ਬਾਬਾ ਜੀ ਨੇਗੇ, ਬਾਬਾ ਜੀ ਆ ਜਾਓ। ਤੇ ਬਾਕੀ ਬਾਬਾ ਜੀ ਨੇ ਜਦੋਂ ਵੀ ਆਉਂਦੇ ਆ, ਬੜਾ ਪਿਆਰ ਦਿੰਦੇ ਨੇਗੇ। ਹੋਰ ਬਾਬਾ ਜੀ ਠੀਕ ਹੋ? ਸਿਹਤਾਂ ਠੀਕ ਨੇਗੀਆਂ? ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਲੱਗੇ ਨੂੰ ਇੱਥੇ?
6 ਕੁ ਮਹੀਨੇ ਹੋ ਗਏ।
6 ਕੁ ਮਹੀਨੇ ਹੋ ਗਏ। ਕੰਮ ਕਾਰ ਠੀਕ ਆ ਨਾ?
ਹਾਂਜੀ, ਕੰਮ ਕਾਰ।
ਤੇ ਜਦੋਂ ਵੀ ਇੱਥੇ ਆਓਗੇ ਤੇ ਬਾਬਾ ਜੀ ਹੁੰਦੇ ਨੇ ਜਾਂ ਇਹਨਾਂ ਦਾ ਬੱਚਾ ਹੁੰਦਾ ਗਾ, ਜਦੋਂ ਵੀ ਤੁਸੀਂ ਆਉਂਦੇ ਹੋ ਤਾਂ ਇਹਨਾਂ ਕੋਲੋਂ ਜ਼ਰੂਰ ਖੜ ਕੇ ਜਾਇਆ ਕਰੋ। ਬਹੁਤ ਜਿਹੜਾ ਟੇਸਟੀ ਠੰਡਾ ਬਣਾਉਂਦੇ ਨੇ ਇਹ, ਬਹੁਤ ਵਧੀਆ ਟੇਸਟੀ ਠੰਡਾ ਬਣਾਉਂਦੇ ਨੇਗੇ। ਤੇ ਆਜੋ ਆਪਾਂ ਵੀ ਪੀਂਦੇ ਆਂਗੇ ਹੁਣ। ਆਹ ਆਪਣਾ ਛੋਟਾ ਵੀਰ ਆ, ਤੇਰਾ ਨਾਮ ਪਰਮਵੀਰ ਆ? ਅੱਛਾ ਅੱਛਾ, ਤੇ ਬਣਾ ਫਿਰ ਠੰਡਾ ਇੱਕ ਵਧੀਆ ਜਿਹਾ। ਤੇ ਆਪਣਾ ਵੀਰ ਹੁਣ ਠੰਡਾ ਬਣਾਊਗਾ। ਬਹੁਤ ਵਧੀਆ ਨੇ ਬੱਚੇ ਇਹ, ਜਦੋਂ ਵੀ ਤੁਸੀਂ ਆਉਂਦੇ ਹੋ। ਮਿਕਸ ਬਣਾ ਦੀਂ ਹੈਂ। ਤੇ ਬਾਕੀ ਤੁਹਾਨੂੰ ਦਿਖਾ ਦਈਏ, ਆ ਇਸ ਸਾਈਡ ਤੇ ਸਮਾਣਾ ਗਾ, ਆਹ ਰੋਡ ਆ ਜੀ, ਆਹ ਡਿਵਾਈਡਰ ਨਵਾਂ ਬਣ ਰਿਹਾ ਹੈਗਾ ਤੇ ਇਹ ਭਵਾਨੀਗੜ੍ਹ ਨੂੰ ਜਾਂਦਾ ਹੈਗਾ। ਤੇ ਉਹ ਸਾਈਡ ਦੇ ਉੱਤੇ ਪੰਜ ਪੀਰ ਨੇਗੇ ਤੇ ਆਹ ਸਾਈਡ ਦੇ ਉੱਤੇ ਪਿੱਛੇ ਆ ਜਿਹੜਾ ਤਾਜ ਪੈਲਸ ਆ। ਤੇ ਇਹ ਆਪਣਾ ਛੋਟਾ ਵੀਰ ਆ ਗਿਆ ਹੁਣ ਠੰਡਾ ਲੈ ਕੇ, ਹੁਣ ਪੀਂਦੇ ਆਂਗੇ। ਤੇ ਆਜੋ ਹੁਣ ਦੇਖਦੇ ਆਂਗੇ ਕਿੱਦਾਂ ਵੀਰ। ਬਹੁਤ ਟੇਸਟੀ ਆ, ਬਹੁਤ ਵਧੀਆ ਹੈਗਾ। ਆ ਪਿੱਛੇ ਇਹਨਾਂ ਦੇ ਨੰਬਰ ਲਿਖੇ ਹੋਏ ਨੇ, ਉਹ ਸਾਹਮਣੇ ਤੁਸੀਂ ਦੇਖ ਰਹੇ ਹੋਗੇ। ਬਸ ਥੋੜ੍ਹਾ ਜਿਹਾ ਪਾਈਂ, ਬਸ, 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 ਬਸ। ਤੇ ਪਿੱਛੇ ਇਹਨਾਂ ਦਾ ਨੰਬਰ ਲਿਖਿਆ ਹੋਇਆ, ਤੁਸੀਂ ਆਉਣਾ ਗਾ ਤਾਂ ਕਿ ਇਹਨਾਂ ਨਾਲ ਕੰਟੈਕਟ ਕਰ ਲਓ। ਇਹਨਾਂ ਦਾ ਹੋਰ ਕੰਮ ਵੀ ਹੁੰਦਾ ਗਾ। ਬਾਕੀ ਜੇ ਤੁਹਾਡੇ ਕਿਤੇ ਤੀਆਂ ਵੀ ਲੱਗਦੀਆਂ ਨੇ ਨਾ, ਕੋਈ ਤੀਆਂ ਲੱਗਦੀਆਂ ਨੇ, ਕੋਈ ਮੇਲਾ ਹੁੰਦਾ ਗਾ, ਇਹ ਉੱਥੇ ਵੀ ਇਹਨਾਂ ਦੀ ਤੁਸੀਂ ਬੁਕਿੰਗ ਕਰ ਸਕਦੇ ਹੋਗੇ, ਤੁਹਾਨੂੰ ਉੱਥੇ ਵੀ ਮਿਲਣਗੇ ਇਹ। ਇਹਨਾਂ ਦਾ ਕੰਮ ਵੀ ਆ ਨਾ ਬਾਪੂ ਜੀ, ਜੇ ਤੀਆਂ ਲੱਗਦੀਆਂ ਨੇ ਕਿਤੇ ਜਾਂ ਕੋਈ ਮੇਲਾ ਲੱਗਦਾ ਗਾ, ਜੇ ਤੁਹਾਨੂੰ ਕੋਈ ਬੁਲਾਵੇ ਫਿਰ ਤਾਂ ਜਾਓਗੇ, ਹੈ ਨਾ?
ਹਾਂਜੀ ਹਾਂ, ਲਾਜ਼ਮੀ ਜਾਵਾਂਗੇ।
ਤਾਂ ਇਹ ਜਾਂਦੇ ਨੇਗੇ, ਬੜੇ ਵਧੀਆ ਬੰਦੇ ਨੇਗੇ। ਤੁਸੀਂ ਵੀ ਆਓ, ਇਹਨਾਂ ਨੂੰ ਮਿਲੋ ਆ ਕੇ, ਤੇ ਇਹਨਾਂ ਕੋਲ ਠੰਡਾ ਪੀਣਾ ਕਦੇ ਨਾ ਭੁੱਲਿਓ। ਬਹੁਤ ਵਧੀਆ ਠੰਡਾ ਬਣਾਉਂਦੇ ਨੇਗੇ ਇਹ। ਇਹ ਆਪਣਾ ਵੀਰ ਹੈਗਾ ਬਾਲੀ, ਇਹ ਵੀ ਵਿਚਾਰਾ ਇੱਥੇ ਰੋਜ਼ ਆਉਂਦਾ ਗਾ, ਬਾਬਾ ਜੀ ਦਾ ਪੱਕਾ ਕਸਟਮਰ ਹੈਗਾ। ਕਿਵੇਂ ਲੱਗਿਆ ਫਿਰ ਠੰਡਾ? ਐਨ ਓਕੇ ਆ ਨਾ? ਬਹੁਤ ਵਧੀਆ ਬਣਾਉਂਦੇ ਨੇ ਨਾ ਬਾਬਾ ਜੀ ਠੰਡਾ। ਤੇ ਇਹ ਵੀਰ ਵੀ ਆਪਣਾ ਦੋਸਤ ਹੈਗਾ, ਇਹ ਵੀ ਹਰ ਰੋਜ਼ ਵਾਂਗੂ ਆਉਂਦੇ ਨੇ ਬਾਬਾ ਜੀ ਕੋਲੋਂ ਪੀਣ, ਤੇ ਬਹੁਤ ਵਧੀਆ ਰਿਵਿਊ ਨੇ ਬਾਬਾ ਜੀ ਦੇ। ਤੇ ਚਲੋ ਫਿਰ ਹੁਣ ਚੱਲਦੇ ਆਂਗੇ ਆਪਾਂ ਪਿੰਡ ਨੂੰ, ਪਾਈਏ ਚਾਲੇ, ਕਿਉਂਕਿ ਜਾ ਕੇ ਕਈ ਕੰਮ ਕਰਨੇ ਨੇ, ਨਾਲੇ ਤਾਂ ਕੰਮ ਧੰਦਾ ਕਰ ਲਈਏ ਕੋਈ, ਨਾਲੇ ਇੱਕ ਦੋ ਕੰਮ ਹੋਰ ਨੇ, ਸਾਰੇ ਨਿਬੇੜ ਲਈਏ। ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ ਤੀਆਂ, ਤੇ ਮਾਲਕ ਸੁੱਖ ਰੱਖੇ। ਚਲੋ ਫਿਰ ਚੱਲਦੇ ਆਂਗੇ, ਪਾਉਂਦੇ ਆਂ ਚਾਲੇ।